ਇੱਥੇ ਕੋਈ ਇੱਕ ਭਗਵੰਤ ਸਿੰਘ ਸਮਾਉ ਹੈ, ਮੈਂ ਤਾਂ ਨਹੀਂ ਜਾਣਦਾ ਕੌਣ ਉਹ, ਕੀ ਕਰਦਾ, ਪਰ ਇੰਨਾ ਕੁ ਪਤਾ ਵੀ ਉਹ ਠੱਗੀਆਂ ਠੋਰੀਆਂ ਮਾਰਦਾ। ਜਿਹੜੇ ਕਿ ਉਹਦੇ ਬੰਦਿਆਂ ਨੇ ਦੱਸਿਆ, ਪਾਰਟੀ ਵਾਲਿਆਂ ਨੇ ਦੱਸਿਆ ਵੀ ਸਾਡੇ ਵੱਲੋਂ ਤਾਂ ਭਾਈ ਇਹ ਕੱਢਿਆ ਹੋਇਆ। ਉਹਦੇ ਨਾਲ ਕੋਈ ਰੌਲਾ ਨਹੀਂ, ਰਾਤ ਲਾਈਵ ਹੋਇਆ ਉਹ ਫੇਰ। ਨਾ ਮੈਂ ਜਾਣਦਾ, ਨਾ ਮੇਰਾ ਉਹਦੇ ਨਾਲ ਕਿਤੇ ਵਾਰਤਾਲਾਪ ਹੋਈ ਹੈ, ਨਾ ਮੈਨੂੰ ਕਦੇ ਮਿਲਿਆ ਉਹ, ਨਾ ਮੇਰੇ ਉਹ ਦੂਰ ਨੇੜੇ ਤੋਂ ਕੋਈ ਜਾਣ ਪਹਿਚਾਣ ਚੋਂ ਹੈ, ਨਾ ਸਾਡੇ ਨਾਲ ਉਹਦਾ ਕੋਈ ਝਗੜਾ ਹੈ। ਬਿਨਾਂ ਮਤਲਬ ਤੋਂ ਉਹ ਲੜਾਈਆਂ ਮੁੱਲ ਲੈਂਦਾ, ਖਹਿੰਦਾ ਆ ਕੇ। ਤੇ ਉਹ ਅੱਜ ਭਾਈ ਕਹਿੰਦਾ ਐਸਐਸਪੀ ਸਾਹਿਬ ਨੂੰ ਮੈਮੋਰੈਂਡਮ ਦੇਣਾ ਤੇ ਜਿਹੜੇ ਜਥੇਬੰਦੀਆਂ ਇਕੱਠੀਆਂ ਹੋਣ। ਤੇ ਪਹਿਲਾਂ ਦਿੱਤਾ ਸੀ ਕਹਿੰਦਾ ਉਹਦੇ ਐਸਐਚਓ ਬੇਅੰਤ ਕੌਰ ਜੀ ਨੂੰ, ਤੇ ਉਹ ਕਹਿੰਦਾ ਅੱਜ ਦੁਬਾਰੇ ਦੇਣਾ। ਇਹਦਾ ਮਤਲਬ ਵੀ ਬੇਅੰਤ ਕੌਰ ਹੈ ਜਿਹੜੀ ਉਹ ਅਫਸਰ ਨਹੀਂ ਹੈਗੀ, ਐਸਐਚਓ ਹੈ, ਤੇਰੀ ਗੱਲ ਪਹੁੰਚਾਊਗੀ ਉਹ ਪੂਰੀ ਅਫਸਰਾਂ ਤੱਕ। ਚਲੋ ਦੇ ਦਿਓ, ਰਾਈਟ ਬਣਦਾ, ਹੱਕ ਬਣਦਾ ਸਭ ਦਾ। ਹੁਣ ਨਾਲ ਇਹ ਹੈ, ਇਸ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਵੀ ਜਿਹੜਾ ਭਗਵੰਤ ਸਮਾਉ ਹੈ, ਇਹ ਮਿਸਤਰੀ ਹਰਪ੍ਰੀਤ ਸਿੰਘ ਨੂੰ ਕਹਿੰਦਾ ਕਿ ਫੰਡ ਦੀ ਲੋੜ ਹੈ, ਪੈਸੇ ਹੈ ਨਹੀਂ, ਜਲੰਧਰ ਜਾਣਾ, ਇੱਥੇ ਜਾਣਾ ਹੈ ਪਾਰਟੀ ਵਾਸਤੇ। ਉਹ ਕਹਿੰਦਾ ਭਾਈ ਮੇਰੇ ਕੋਲ ਪੈਸੇ ਤਾਂ ਹੈ ਨਹੀਂ, ਆ ਮੇਰੇ ਘਰ ਵਾਲੀ ਦਾ ਹਾਰ ਲੈ ਜਾ। ਉਹਨੇ ਹਾਰ ਬੈਂਕ ਦੇ ਵਿੱਚ ਰੱਖ ਕੇ ਬੂਟਾ ਸਿੰਘ ਦੀ ਆਈਡੀ ਲਾ ਕੇ, ਇਹ ਭਗਵੰਤ ਦਾ ਡਿਫਾਲਟਰ ਹੈ ਨਾ, ਇਹਨੂੰ ਤਾਂ ਦੁੱਕੀ ਕੋਈ ਦਿੰਦਾ ਨਹੀਂ। ਉਹਨੇ ਕੀ ਕਰਿਆ, ਬੂਟਾ ਸਿੰਘ ਦੀ ਆਈਡੀ ਲਾ ਕੇ ਮਥੂਟ ਬੈਂਕ ਦੇ ਵਿੱਚੋਂ ਪੱਚੀ ਹਜ਼ਾਰ ਰੁਪਈਆ ਹਾਰ ਤੇ, ਸੋਨੇ ਦੇ ਹਾਰ ਤੇ ਲੈ ਕੇ ਲੋਨ ਦੇਤਾ। ਇਹਨੂੰ ਦੇਤਾ ਵੀ ਵਰਤ ਲਾ ਜਿੰਨਾ ਚਿਰ ਵਰਤਣਾ, ਉਹਦਾ ਸਮੇਤ ਵਿਆਜ ਭਰ ਦੀਂ ਤੇ ਹਾਰ ਮੇਰਾ ਛੁਡਾ ਕੇ ਦੇ ਦੀਂ। ਇਹਨੇ ਨਾ ਤਾਂ ਉਹਨੂੰ ਹਾਰ ਦਿੱਤਾ, ਨਾ ਉਹਦੇ ਪੈਸੇ ਭਰੇ, ਨਾ ਉਹਦਾ ਵਿਆਜ ਭਰਿਆ। ਤੇ ਜਦੋਂ ਲੰਬਾ ਸਮਾਂ ਬੈਂਕ ਦੇ ਵਿੱਚ ਕੋਈ ਪ੍ਰਾਪਰਟੀ ਪਈ ਰਹੇ, ਫਿਰ ਉਹਦੀ ਨਿਲਾਮੀ ਹੋ ਜਾਂਦੀ ਹੈ। ਜਿਹੜੀ ਮਥੂਟ ਬੈਂਕ ਹੈ, ਇਹਦੀ ਨਿਯਮਨ, ਹਰ ਬੈਂਕਾਂ ਦੇ ਨਿਯਮ ਹੈ। ਤਾਂ ਉਹਨਾਂ ਨੇ ਜਿਹੜਾ ਉਹ ਹਾਰ ਹੈ ਉਹ ਜ਼ਬਤ ਕਰ ਲਿਆ ਕਿ ਹੁਣ ਅਸੀਂ ਇੰਨੀ ਤਰੀਕ ਨੂੰ ਭਾਈ ਇਹ ਸੋਨੇ ਨੂੰ ਤੋਲ ਤਲਾਈ ਕਰਕੇ ਤੁਹਾਡੇ ਬੜੀ ਇੰਨਾ ਇੰਟਰਸਟ ਹੈ, ਇੰਨਾ ਮੂਲ ਹੈ, ਤੇ ਉਹ ਜਿਹੜਾ ਹੈਗਾ ਨਿਫਰ ਫੰਡ ਕਰਦੇ ਆ। ਉਹਨੂੰ ਨੋਟਿਸ ਭੇਜਤਾ, ਉਹ ਛੁਡਵਾ ਕੇ ਨਹੀਂ ਦਿੱਤਾ। ਫਿਰ ਉਹ ਤੋਂ ਇਸ ਭਗਵੰਤ ਸਮਾਉ ਨੇ ਗੇਟ ਲਵਾ ਲਿਆ, ਅੱਜ ਵੀ ਇਹਦੇ ਘਰੇ ਲੱਗਿਆ ਹੋਇਆ, ਉਹਦੇ ਪੈਸੇ ਨਹੀਂ ਦਿੱਤੇ, ਉਹ ਮਗਰ ਤੁਰਿਆ ਫਿਰਦਾ ਇਹਦੇ।
ਹੁਣ ਸਾਡੇ ਖਿਲਾਫ ਜਾਂ ਪ੍ਰਸ਼ਾਸਨ ਦੇ ਖਿਲਾਫ ਜਾਂ ਹੋਰ ਜ਼ਿਮੀਂਦਾਰਾਂ ਦੇ ਖਿਲਾਫ, ਆੜ੍ਹਤੀਆਂ ਦੇ ਖਿਲਾਫ ਮੈਮੋਰੈਂਡਮ ਦਿੰਦਾ ਫਿਰਦਾ। ਮੈਂ ਹੁਣ ਇਹਨੂੰ ਬੇਨਤੀ ਕਰਦਾ ਪਹਿਲਾਂ ਤਾਂ ਭਗਵੰਤ ਸਮਾਉ ਨੂੰ ਵੀ ਇਹ ਭਾਈ ਹਰਪ੍ਰੀਤ ਸਿੰਘ ਮਿਸਤਰੀ ਦਾ ਘਰ ਵਾਲੀ ਦਾ ਹਾਰ ਲੈ ਕੇ ਆਈ ਇੱਕ ਤਾਂ, ਅੱਜ ਆਏਗਾ ਐਸਐਸਪੀ ਦਫ਼ਤਰ, ਇੱਕ ਉਹਦੇ ਗੇਟ ਦੇ ਪੈਸੇ ਲੈ ਕੇ ਆਈ। ਤੇ ਦੂਜੇ ਪਾਸੇ ਮੈਂ ਬੇਨਤੀ ਕਰਦਾ ਕਪਤਾਨ ਸਾਹਿਬ ਨੂੰ ਵੀ ਜਦੋਂ ਮੈਮੋਰੈਂਡਮ ਦੇਣ ਆਇਆ ਜੀ ਤਾਂ ਉਹਦੇ ਵਿਚਾਰੇ ਦੇ ਗਰੀਬ ਬੰਦੇ ਦੇ ਪੈਸੇ ਜ਼ਰੂਰ ਦਵਾ ਦਿਓ। ਉਹਦੇ ਘਰ ਦਾ ਹਾਰ ਹੈ, ਬੈਂਕ ਮਥੂਟ ਦੇ ਵਿੱਚ ਜ਼ਬਤ ਹੋਇਆ ਵਾ, ਉਹ ਪਰਚੀਆਂ ਨੇ, ਰਸੀਦਾਂ ਨੇ, ਉਹਦਾ ਵਜਨ ਹੈਗਾ, ਉਹ ਜਿੰਨਾ ਵਜਨ ਹੈ ਉਹਦਾ ਉਸ ਹਿਸਾਬ ਨਾਲ ਅੱਜ ਉਹਨਾਂ ਸਿਉਣਾ ਇਹਦਾ ਦਵਾ ਦਿਓ। ਤੇ ਦੂਜਾ ਉਹਦੇ ਗੇਟ ਦੇ ਜਿਹੜੇ ਪੈਸੇ ਦਵਾ ਦਿਓ। ਅੱਜ ਤੁਹਾਡੇ ਕੋਲ ਇਹ ਸਾਫ ਸੁਥਰਾ ਬੰਦਾ ਆਊਗਾ। ਫਿਰ ਇਹਨੇ ਐਸਐਚਓ ਦੇ ਖਿਲਾਫ ਧਰਨਾ ਲਾਇਆ। ਧਰਨਾ ਲਾਇਆ ਜਦੋਂ ਆਪਦੀਆਂ ਦਰੀਆਂ, ਸਪੀਕਰ ਲਾ ਲਿਆ ਜੋ ਵੀ ਸੀਗਾ, ਤਾਂ ਥਾਣੇਦਾਰ ਆਇਆ ਅੰਦਰੋਂ, ਕਹਿੰਦਾ ਪਹਿਲਾਂ ਉਹ ਮਿਸਤਰੀ ਦੇ ਪੈਸੇ ਦੇ ਕੇ ਆ ਗੇਟ ਦੇ, ਤੇ ਉਹਦੇ ਘਰ ਵਾਲੀ ਦਾ ਹਾਰ ਆ ਜਿਹੜਾ ਬੈਂਕ 'ਚ ਰੱਖਿਆ ਮਥੂਟ ਬੈਂਕ 'ਚ, ਉਹ ਦੇ ਕੇ ਆ, ਨਹੀਂ ਤੈਨੂੰ ਬੰਦੇ ਦਾ ਪੁੱਤ ਬਣਾ ਲਾਂਗੇ ਉਹਨੇ। ਉੱਥੋਂ ਫਿਰ ਇਹ ਆ ਧਰਨਾ, ਜਿਹੜੀਆਂ ਦਰੀਆਂ, ਡੰਡੀਆਂ, ਸੋਟੀਆਂ ਜੋ ਇਹਦੇ ਕੋਲੇ ਲੱਲ ਪਟੱਲ ਹੁੰਦਾ, ਉਹ ਲੈ ਕੇ ਭੱਜ ਗਿਆ ਉੱਥੋਂ। ਇਹ ਕਿਰਦਾਰ ਦਾ ਮਾਲਕ ਹੈ। ਹੁਣ ਤੂੰ ਸਾਡੇ ਨਾਲ ਬਿਨਾਂ ਮਤਲਬ ਤੋਂ ਕਹਿਣਾ ਹੈ, ਤੇਰੀ ਠੱਗੀ ਠੋਰੀ ਚੱਲੀ ਜਾਂਦੀ ਆ, ਆਪਦਾ ਟਮਟਮਣਾ ਚਲਾਈ ਚੱਲ, ਠੀਕ ਹੈ, ਸਾਨੂੰ ਨਹੀਂ ਪਤਾ ਕੀ ਕਰਦਾ ਤੂੰ, ਤੈਨੂੰ ਨਹੀਂ ਪਤਾ ਅਸੀਂ ਕੀ ਕਰਦੇ ਆ। ਨਾ ਅਸੀਂ ਕੋਈ ਧਰਨਾ ਲਾਈਏ, ਨਾ ਅਸੀਂ ਕੋਈ ਮੈਮੋਰੈਂਡਮ ਦੇਈਏ, ਜੋ ਕਾਨੂੰਨ ਕਹਿੰਦਾ ਕਾਨੂੰਨ ਦੇ ਮੁਤਾਬਕ ਚੱਲੀਦਾ। ਹੁਣ ਜਿਹੜੀ ਰਹੀ ਗੱਲ ਤੂੰ ਦਲਜੀਤ ਸਿੰਘ ਦੀ ਮਦਦ ਕਰਦਾ ਚੰਨ ਪੈਸੇ ਲੈ ਕੇ, ਕਿਉਂ ਬਿਨਾਂ ਪੈਸੇ ਤੋਂ ਤੂੰ ਤੁਰਦਾ ਨਹੀਂ ਨਾ, ਐਡਾ ਤਾਂ ਭਲਾ ਮਾਨਸ ਨਹੀਂ ਕਿਸੇ ਬਾਤ ਤੇ ਇੰਨਾ ਟਾਈਮ ਕੱਢ ਲਈਏ ਆਪਾਂ, ਕਿਹਦੇ ਕੋਲ ਟਾਈਮ ਹੈ? ਇਹਦੇ ਕੋਲ ਸਾਰਾ ਦਿਨ ਹੀ ਟਾਈਮ ਹੈ, ਕਿਉਂਕਿ ਇਹਦੀ ਰੋਜੀ ਰੋਟੀ ਇਸ ਕੰਮ ਤੋਂ ਚੱਲਦੀ ਹੈ। ਤਾਂ ਦਲਜੀਤ ਨਾਲ ਵੀ ਕੋਈ ਰੌਲਾ ਨਹੀਂ ਸੀ। ਕਪਤਾਨ ਸਾਹਿਬ ਬੜੇ ਸ਼ਰੀਫ ਬੰਦੇ ਐ, ਉਹਨਾਂ ਨੇ ਜਿਹੜੇ ਡਾਇਰੈਕਟ ਸਬ ਇੰਸਪੈਕਟਰ ਭਰਤੀ ਹੋਏ ਉਹਨਾਂ ਨੇ ਨਾ ਐਸਐਚਓ ਲਾਏ ਆ ਵਿਚਾਰੇ ਮੁੰਡਿਆਂ ਨੂੰ ਵੀ ਪਹਿਲ ਦਿੱਤੀ ਜਾਵੇ, ਉਹਦੀ ਸੋਚ ਹੈ, ਮੈਨੂੰ ਨਹੀਂ ਪਤਾ, ਮੇਰੀ ਕੋਈ ਮੀਟਿੰਗ ਨਹੀਂ ਹੋਈ। ਲਾਏ ਤਾਂ ਲੋਕ ਜਾਂਦੇ ਆ ਦਫ਼ਤਰਾਂ ਦੇ ਵਿੱਚ, ਤਾਂ ਉਹ ਕਹਿ ਦਿੰਦੇ ਆ ਵੀ ਜਾ ਕੇ ਐਸਐਚਓ ਨੂੰ ਮਿਲੋ, ਤੁਹਾਡਾ ਕੰਮ ਹੋਵੇਗਾ।
ਤਾਂ ਲੋਕ ਆ ਜਾਂਦੇ ਆ, ਉਹ ਕਹਿ ਜਾਂਦੇ ਆ ਯਾਰ ਸਾਡੀ ਦਰਖਾਸਤ ਨਹੀਂ ਪੜ੍ਹੀ, ਤੇ ਉਹ ਇਸ ਤਰ੍ਹਾਂ ਕਹਿੰਦੇ ਨੇਗੇ। ਫਿਰ ਉਹ ਸਮਝਾਇਆ ਜਾਂਦਾ ਵੀ ਕਿਤੇ ਵੀ ਜਾ ਵੜੋ ਤੁਸੀਂ, ਚਾਹੇ ਡੀਜੀਪੀ ਕੋਲੇ ਜਾ ਵੜੋ, ਉਹ ਫੋਨ ਕਰ ਦਿੰਦੇ ਹੁੰਦੇ ਆ ਤੇ ਕੰਮ ਥਾਣੇ 'ਚ ਹੀ ਹੁੰਦੇ ਹੁੰਦੇ ਆ। ਪਰਚੇ ਦਰਜ ਵੀ ਥਾਣਿਆਂ 'ਚ ਹੁੰਦੇ ਆ, ਰੱਦ ਵੀ ਥਾਣਿਆਂ 'ਚ ਹੁੰਦੇ ਆ, ਚਲਾਨ ਵੀ ਥਾਣਿਆਂ 'ਚ ਹੁੰਦੇ ਆ, ਭੰਗੌੜੇ ਵੀ ਥਾਣਿਆਂ 'ਚ ਫੜੇ ਜਾਂਦੇ ਆ, ਵੈਰੀਫਿਕੇਸ਼ਨਾਂ ਵੀ ਥਾਣਿਆਂ 'ਚ ਹੁੰਦੀਆਂ, ਜਿੱਥੋਂ ਦਾ ਵਕੂਆ ਹੈ। ਚਲੋ ਸਮਝਾਇਆ ਜਾਂਦਾ ਹੈ। ਹੁਣ ਜਿਹੜਾ ਦਲਜੀਤ ਸਿੰਘ ਸੀ, ਇਹਨੂੰ ਇੱਕ ਐਪਲੀਕੇਸ਼ਨ ਮਾਰਕ ਕਰੀ ਸਾਹਿਬ ਨੇ, ਤਾਂ ਇਹਨੇ ਜਿਹੜੇ ਬਿਆਨ ਲਿਖਾਏ ਸੀ ਉਹ ਪਾੜ ਕੇ ਪਰੇ ਸਿੱਟ ਤੇ ਦੋ ਐਮਸੀਆਂ ਦੇ ਬਿਆਨ ਲਿਖ ਕੇ ਰਿਪੋਰਟ ਬਣਾਤੀ ਵੀ ਇੱਥੇ ਸਾਨੂੰ ਬੁੜਬੜਾਉਂਦੇ ਆਏ। ਉਹ ਅਫਸਰਾਂ ਦੇ ਮਾਮਲਾ ਧਿਆਨ ਚ ਆ ਗਿਆ ਵੀ ਇੱਕ ਕਪਤਾਨ ਐਸਐਚਓ ਤੇ ਫੇਰ ਵਿਸ਼ਵਾਸ ਕਰਦਾ ਹੈ, ਉਹ ਭੇਜਦਾ ਹੈ ਵੀ ਯਾਰ ਕੰਮ ਕਰ, ਤੇ ਉਸ ਕਪਤਾਨ ਨੂੰ ਆਪਾਂ ਗੁੰਮਰਾਹ ਕਰੀਏ, ਝੂਠ ਬੋਲੀਏ, ਬਿਆਨ ਕੁਛ ਹੋਰ ਹੈ, ਵਕੂਆ ਕੁਛ ਹੋਰ ਹੈ, ਸੈਕਸ਼ਨ ਕੁਛ ਹੋਰ ਹੈ, ਲਾਈ ਕੁਛ ਜਾਂਦੇ ਆ, ਕਰੀ ਕੁਛ ਜਾਂਦੇ ਆ, ਰਿਪੋਰਟਾਂ ਦਫ਼ਤਰਾਂ ਦੇ ਵਿੱਚ ਕੁਛ ਬਣਾਈ ਜਾਂਦੇ ਆ। ਹੁਣ ਜਿਹੜਾ ਬੰਦਾ ਐਸਐਸਪੀ ਸਾਹਿਬ ਦੇ ਜਾ ਕੇ ਪੇਸ਼ ਹੋ ਕੇ ਦਰਖਾਸਤ ਦੇਊਗਾ ਤੋ ਭਾਈ ਬਿਆਨ ਵੀ ਲਿਖਾਉਣ ਆਊਗਾ, ਬਿਆਨਾਂ ਤੋਂ ਕਿਉਂ ਭੱਜੂਗਾ? ਕਿਹਦੇ ਕੋਲੇ ਸਮਾਂ ਇੰਨਾ ਵੀ ਪਹਿਲਾਂ ਉਹ ਝੂਠੀਆਂ ਦਰਖਾਸਤਾਂ ਦੇਵੇ, ਫਿਰ ਉਹ ਬੰਦੇ ਲਿਆਵੇ, ਫਿਰ ਉਹ ਬਿਆਨ ਲਿਖਾਵੇ। ਇਹ ਧਰਨੇ ਦੇਣ ਤੋਂ ਪਹਿਲਾਂ, ਮੈਮੋਰੈਂਡਮ ਦੇਣ ਤੋਂ ਪਹਿਲਾਂ ਇਹ ਭਗਵੰਤ ਸਿੰਘ ਸੋਚ ਲਿਆ ਕਰੋ ਵੀ ਅਸਲ ਮੁੱਦਾ ਕੀ ਹੈ, ਕਹਾਣੀ ਕੀ ਹੈ, ਗੱਲ ਕੀ ਹੈ। ਤੁਸੀਂ ਸਾਰਾ ਦਿਨ ਪ੍ਰਸ਼ਾਸਨ ਨਾਲ ਆਡਾ ਲਾਉਣੇ, ਉਹਨਾਂ ਨੂੰ ਕੰਮ ਕਰਨ ਲੈਣ ਦਿਓ। ਨਫਰੀ ਪਹਿਲਾਂ ਘੱਟ ਹੈ, ਪੁਲਿਸ ਵਿੱਚ ਨਫਰੀ ਪਹਿਲਾਂ ਘੱਟ ਹੈ, ਤੇ ਤੁਸੀਂ ਪਰੇਸ਼ਾਨ ਕਰਦੇ ਹੋ ਧਰਨੇ ਤੇ ਧਰਨਾ, ਧਰਨੇ ਤੇ ਧਰਨਾ। ਜਦੋਂ ਕੋਈ ਦੋ ਹਜ਼ਾਰ ਰੁਪਈਆ ਦੇ ਦਿੰਦਾ, ਪੰਜ ਹਜ਼ਾਰ ਰੁਪਈਆ ਦੇ ਦਿੰਦਾ, ਫਿਰ ਉਹ ਧਰਨਾ ਚੱਕਿਆ ਜਾਂਦਾ। ਉਹਦਾ ਫਿਰ ਨਾਂ ਲੈਂਦੇ ਐਕਸ਼ਨ ਕਮੇਟੀ, ਫਲਾਨੀ ਕਮੇਟੀ। ਕੋਈ ਕਮੇਟੀ ਨਹੀਂ, ਇਹ ਆਪਦੇ ਬੰਦੇ ਲਿਆਉਂਦਾ, ਖੜੇ ਕਰ ਲੈਂਦਾ, ਬਹਾ ਲੈਂਦਾ, ਭੱਜ ਜਾਂਦਾ, ਬੈਠ ਜਾਂਦਾ। ਹੁਣ ਇਹ ਅੱਜ ਮੈਮੋਰੈਂਡਮ ਦੇ ਤੇ ਉਹਦੇ ਨਾਲ ਪੈਸੇ ਲੈ ਕੇ ਆਈ ਮਿਸਤਰੀ ਦੇ। ਇੱਕ ਵਿਚਾਰੇ ਦਾ ਸੋਨੇ ਦਾ ਹਾਰ ਹੈ ਉਹਦੇ ਘਰ ਵਾਲੀ ਦਾ, ਗੇਟ ਦੇ ਪੈਸੇ ਉਹ ਦੇ ਕੇ ਜਾਈ। ਡਿਫਾਲਟਰ ਬੰਦਾ ਉਲਟਾ ਸਾਨੂੰ ਕਹਿੰਦਾ ਛੱਜ ਕੀ ਬੋਲੇ ਛਾਲਣੀ ਕੀ ਬੋਲੇ, ਇੱਕ ਮੁਹਾਵਰਾ ਸੁਣਾਈ ਜਾਂਦਾ, ਤੇਰੇ ਪੱਲੇ ਧੇਲੇ ਕੁਛ ਨਹੀਂ। ਬੈਂਕ ਦਾ ਡਿਫਾਲਟਰ ਹੈ, ਲੋਕਾਂ ਦਾ ਡਿਫਾਲਟਰ ਹੈ, ਲੜਾਈਆਂ ਕਰਾਉਣਾ। ਹੁਣ ਚੰਦ ਭਾਣ ਜਾ ਕੇ ਉੱਥੇ ਰੈਲੀ ਕਰਕੇ ਆਇਆ, ਇੱਥੋਂ ਪੈਸੇ ਇਕੱਠੇ ਉਗਰਾਹੀਆਂ ਕਰਕੇ ਲੈ ਗਿਆ। ਉੱਥੇ ਪ੍ਰਸ਼ਾਸਨ ਨਹੀਂ ਚੰਦ ਭਾਣ, ਜੇ ਸਰਪੰਚ ਦਾ ਰੌਲਾ ਹੈ, ਉੱਥੋਂ ਦੇ ਸਾਬਕਾ ਸਰਪੰਚ ਹੈ, ਪਿੰਡ ਹੈ, ਨੰਬਰਦਾਰ ਆ ਉੱਥੇ, ਐਸਐਚਓ ਥਾਣਾ ਲੱਗਦਾ ਸੰਬੰਧਿਤ, ਡਿਵੀਜ਼ਨਾਂ ਹਨ, ਐਸਐਸਪੀ ਹੈ, ਡੀਸੀ ਹੈ, ਤੂੰ ਦੱਸੇਂਗਾ ਵੀ ਨਾਲੀਆਂ ਕਿੱਧਰ ਦੀ ਪੈਂਦੀਆਂ ਹੁੰਦੀਆਂ? ਉੱਥੇ ਪ੍ਰਸ਼ਾਸਨ ਨੂੰ ਤੂੰ ਸਮਝਾ ਕੇ ਆਏਂਗਾ? ਸੱਤ ਪੜ੍ਹਿਆ ਬੰਦਾ। ਪਹਿਲਾਂ ਕੁਝ ਪੜ੍ਹ ਲਿਆ ਕਰੋ, ਸਮਝ ਲਿਆ ਕਰੋ, ਅਕਲ ਨੂੰ ਹੱਥ ਮਾਰਿਆ ਕਰੋ। ਹਰ ਇੱਕ ਥਾਂ ਨਹੀਂ ਵੀ ਸਾਡੇ ਨਾਲ ਧੱਕਾ ਹੁੰਦਾ। ਐਵੇਂ ਬਦਨਾਮ ਨਾ ਕਰੋ ਤੁਸੀਂ, ਡਾਕਟਰ ਅੰਬੇਦਕਰ ਨੂੰ ਬਦਨਾਮ ਨਾ ਕਰੋ। ਉਹਨੇ ਤੁਹਾਡੇ ਵਾਂਗੂ ਸਮਾਂ ਨਹੀਂ ਖਰਾਬ ਕਰਿਆ। ਪੜ੍ਹ ਲਿਖ ਕੇ, ਡਿਗਰੀਆਂ ਲੈ ਕੇ ਸੰਵਿਧਾਨ ਦੇ ਸੰਪਾਦਕ ਬਣੇ ਔਰ ਲੋਕਾਂ ਨੂੰ ਜ਼ਿੰਦਗੀ ਜਿਉਣ ਦਾ ਢੰਗ ਸਿਖਾਇਆ, ਨਾ ਕਿ ਤੈਨੂੰ ਸਿਖਾਇਆ। ਤੂੰ ਹਰੇਕ ਥਾਂ ਬੋਲਦਾ ਆਪਾਂ ਨਹੀਂ ਆਏ ਹੋ ਜਾਂਦਾ, ਆਪਾਂ ਨੂੰ ਆਏ ਹੁੰਦਾ। ਉਹਨੇ ਇੱਕ ਲੜੀ ਦੇ ਵਿੱਚ ਸਾਰੇ ਚੀਜ਼ ਨੂੰ ਪਰੋਤਾ ਵੀ ਆਹ ਧਾਰਾ ਇਹਦੇ ਵਾਸਤੇ ਆ, ਆਹ ਧਾਰਾ ਇਹਦੇ ਵਾਸਤੇ ਹੈ, ਆਹ ਜਨਰਲ ਵਾਸਤੇ ਆ, ਐਸਸੀ ਵਾਸਤੇ ਆ, ਬੀਸੀ ਵਾਸਤੇ ਆ, ਆਹ ਪੀਸੀ ਐਕਟ ਹੈ, ਆਹ ਸੀਪੀਸੀ ਐਕਟ ਹੈ, ਆਹ ਆਈਪੀਐਸ ਹੈ, ਆਹ ਆਈਪੀਸੀ ਐਕਟ ਹੈ, ਉਹ ਜਿਹੜਾ ਹੈਗਾ। ਤਾਂ ਉਹਨੇ ਸਮਾਂ ਨਹੀਂ ਬਰਬਾਦ ਕਰਿਆ। ਜੇ ਤੇਰੇ ਵਾਂਗੂ ਕੰਮ ਕਰਦੇ ਨਾ, ਤਾਂ ਇਹ ਸੰਵਿਧਾਨ ਕਈ ਸੌ ਸਾਲ ਲਿਖਿਆ ਨਹੀਂ ਜਾਣਾ ਸੀ। ਪੰਜ ਮਿੰਟਾਂ ਬਾਅਦ ਲਾਈਵ ਹੋ ਜਾਣਾ, ਆਓ ਜੀ ਆਹ ਕਰਦੇ ਆ, ਉਹ ਕਰਦੇ ਆ। ਤੂੰ ਜਿਹੜਾ ਜ਼ੋਰ ਲਾਉਣਾ ਲਾ ਲਈ, ਜਿਹੜਾ ਕੁਝ ਕਰਨਾ ਕਰ ਲਈ। ਜਿੱਥੇ ਮੈਂ ਗਲਤ ਹਾਂ ਗਲਤ ਹਾਂ, ਜਿੱਥੇ ਮੈਂ ਸਹੀ ਹਾਂ ਸਹੀ ਹਾਂ, ਮੇਰਾ ਸਟੈਂਡ ਹੈ। ਤੇਰਾ ਮੇਨ ਮਸਲਾ ਇਹ ਸੀ ਵੀ ਡਰਾ ਕੇ ਮਾਫੀ ਮੰਗਾਈਏ, ਗਾਂਹ ਵਾਲੀ ਪਾਰਟੀ ਤੋਂ ਚੰਨ ਪੈਸੇ ਲੈ ਕੇ ਰੈਲੀਆਂ ਕਰੀਏ ਤੇ ਮੱਖਣ ਭਾਈ ਕੇ ਤੋਂ ਬਲੈਕਮੇਲ ਕਰਕੇ ਪੈਸੇ ਲਈਏ। ਮੈਂ ਨਹੀਂ ਦਿੰਦਾ ਤੈਨੂੰ ਰੁਪਈਆ ਸੌ, ਜਿਹੜੀ ਧਾਰਾ ਲਵਾਉਣੀ ਆ ਲਵਾ ਦੀ। ਜਦੋਂ ਮੈਂ ਗਲਤੀ ਨਹੀਂ, ਗਲਤ ਮੈਂ ਤਾਂ ਹੋਵਾਂ ਮੈਂ ਕੋਈ ਵੀਡੀਓ ਡਿਲੀਟ ਕਰੀ ਹੋਵੇ, ਗਲਤ ਮੈਂ ਤਾਂ ਕਰਾਂ ਮੈਂ ਕੋਈ ਤਾਨਾਸ਼ਾਹੀ ਕਰਦਾ ਹੋਵਾਂ, ਗਲਤ ਮੈਂ ਤਾਂ ਹੋਵਾਂ ਮੈਂ ਕੋਈ ਗਲਤ ਬੋਲਿਆ ਹੋਵਾਂ। ਤੂੰ ਬਿਨਾਂ ਮਤਲਬ ਤੋਂ, ਇਹ ਪ੍ਰਸ਼ਾਸਨ ਦਾ ਕੰਮ ਹੈ, ਪ੍ਰਸ਼ਾਸਨ ਨੇ ਐਸਐਚਓ ਲਾਇਆ, ਪ੍ਰਸ਼ਾਸਨ ਨੇ ਬਦਲਤਾ, ਉਹਦੇ ਕਪਤਾਨ ਨੇ ਉਹਨੂੰ ਬਦਲਤਾ। ਕਪਤਾਨ ਲਾ ਵੀ ਸਕਦਾ, ਕਪਤਾਨ ਦੀ ਕੱਲ੍ਹ ਨੂੰ ਬਦਲੀ ਹੋ ਗਈ, ਉਹ ਨਾਲ ਵੀ ਲਿਆ ਸਕਦਾ, ਵਿਸ਼ਵਾਸ ਹੈ। ਇਹ 'ਚ ਤੇਰਾ ਮਹਿਕਮੇ ਨਾਲ ਕੋਈ ਮਤਲਬ ਹੀ ਨਹੀਂ, ਤੂੰ ਬਿਨਾਂ ਮਤਲਬ ਤੋਂ ਉਹਦੇ 'ਚ ਲੱਤਾਂ ਫਸਾਉਣਾ। ਫਿਰ ਸਾਡੇ ਤੈਨੂੰ ਰੌਲੇ ਦਾ ਨਹੀਂ ਪਤਾ, ਝਗੜੇ ਦਾ ਨਹੀਂ ਪਤਾ, ਕੋਈ ਗੱਲ ਦਾ ਨਹੀਂ ਪਤਾ, ਐਫ ਆਈ ਆਰ ਦਾ ਨਹੀਂ ਪਤਾ, ਜਿਮਣੀਆਂ ਦਾ ਨਹੀਂ ਪਤਾ, ਬਿਆਨਾਂ ਦਾ ਨਹੀਂ ਪਤਾ, ਜੁਰਮ ਦੇ ਵਾਧੇ ਘਾਟੇ ਦਾ ਨਹੀਂ ਪਤਾ, ਕਿਸੇ ਗੱਲ ਦਾ ਨਹੀਂ ਪਤਾ ਵੀ ਕੀ ਹੈ।
ਜੋ ਮੂੰਹ ਚੋਂ ਆਉਂਦਾ ਉਹ ਬੋਲੀ ਜਾਂਦਾ। ਅੱਜ ਇਹ ਮੈਮੋਰੈਂਡਮ ਦੇਣਾ ਆਏਗਾ, ਉਹਦਾ ਸੋਨੇ ਦਾ ਇੱਕ ਦਾ ਸੋਨੇ ਦਾ ਹਾਰ ਮਥੂਟ ਬੈਂਕ 'ਚ ਉਹਦਾ ਵਿਚਾਰੇ ਦਾ ਵਿੱਚ ਹੀ ਖੁਰ ਗਿਆ ਸਾਰਾ ਕੁਝ ਉਹਦਾ, ਤੇ ਜਾਂ ਉਹਦਾ ਜਿੰਨਾ ਵਜਨ ਆ ਉਹਦੇ ਪੈਸੇ ਤੇ ਇੱਕ ਉਹ ਕਿਤੇ ਗੇਟ ਦੇ ਪੈਸੇ ਲੈ ਕੇ ਆਈ। ਤੇ ਮੈਂ ਕਪਤਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਪਹਿਲਾਂ ਇਸ ਬੰਦੇ ਤੋਂ ਜੀ ਉਹ ਮਿਸਤਰੀ ਦੇ ਪੈਸੇ ਦਵਾਇਓ, ਇਹਨੂੰ ਦੱਸੋ ਵੀ ਪਹਿਲਾਂ ਆਪਦੀ ਛਵੀ ਖਰਾਬ ਕਰ। ਪੰਜ ਰੁਪਈਆਂ ਦਾ ਇਹਨੂੰ ਲੋਨ ਨਹੀਂ ਦਿੰਦੀ ਬੈਂਕ, ਪੰਜ ਰੁਪਈਆਂ ਦਾ। ਦੁਕਾਨਦਾਰ ਇਹਨੂੰ ਨਹੀਂ ਥੜੇ ਤੇ ਚੜ੍ਹਨ ਦਿੰਦਾ। ਕਾਹਦੇ ਯਾਰ ਲੀਡਰ ਹੋ ਤੁਸੀਂ, ਕੀ ਕਰੋਗੇ? ਕੋਈ ਪੱਲੇ ਧੇਲੀ ਨਹੀਂ ਕੁਛ, ਬਿਨਾਂ ਮਤਲਬ ਤੋਂ ਜਾ ਕੇ ਲੜਾਈਆਂ ਲੈਣੀਆਂ, ਸਰਪੰਚਾਂ ਨਾਲ ਲੈ ਲਈਆਂ। ਉੱਥੇ ਇੱਕ ਐਸਸੀ ਦਾ ਸਰਟੀਫਿਕੇਟ ਬਣਾਈ ਬੈਠਾ, ਬੀਸੀ ਦਾ ਬਣਾਈ ਬੈਠਾ। ਯਾਰ ਅਫਸਰ ਕਮਲੇ ਹੈ, ਉਹਨੂੰ ਪਹਿਲਾਂ ਨੰਬਰਦਾਰ ਤਸਦੀਕ ਕਰਦਾ ਹੈ, ਫਿਰ ਪਿੰਡ ਦੇ ਵਿੱਚੋਂ ਪਤਾ ਕਰਦੇ ਹੈ, ਫਿਰ ਉਹ ਤਹਿਸੀਲਦਾਰ ਸਰਟੀਫਿਕੇਟ ਬਣਾਉਂਦਾ ਹੈ, ਫਿਰ ਉਹ ਡੀਸੀ ਦੇ ਧਿਆਨ ਵਿੱਚ ਆਉਂਦਾ ਹੈ, ਫਿਰ ਉਹ ਦਰਜ ਹੁੰਦਾ ਹੈ। ਇਹ ਇਹ ਮਤਲਬ ਤੈਨੂੰ ਜ਼ਿਆਦਾ ਪਤਾ ਇਹ ਵੀ ਸਰਟੀਫਿਕੇਟ ਕਿੱਥੇ ਬਣਦੇ ਆ ਜਾਂ ਕਿਸੇ ਨਾਲ ਕੀ ਧੱਕਾ ਹੁੰਦਾ। ਤਹਿਸੀਲਦਾਰ ਆ, ਪੜ੍ਹ ਲਿਖ ਕੇ ਲੱਗਿਆ ਹੈ, ਕਮਲਾ ਹੈ, ਐਸਡੀਐਮ ਕਮਲਾ ਹੈ, ਤੈਨੂੰ ਜ਼ਿਆਦਾ ਪਤਾ ਹੈ ਵੀ ਇਹ ਸਰਟੀਫਿਕੇਟ ਕਿਵੇਂ ਬਣਦੇ ਆ। ਇਹ ਬਿਨਾਂ ਮਤਲਬ ਤੋਂ ਇਹ ਜਿਹੜੇ ਨੌਨਸੈਂਸ ਬੰਦੇ ਆ ਨਾ ਪੰਜ ਚਾਰ, ਇਹ ਇਹ ਨਾ ਤਾਂ ਪ੍ਰਸ਼ਾਸਨ ਦਾ ਕੰਮ ਖਰਾਬ ਕਰਦੇ ਆ, ਫਿਰ ਇਹ ਹਉਮੈ ਚ ਆ ਜਾਂਦੇ ਆ। ਪੰਜ ਸੱਤ ਪੜ੍ਹੇ ਨੇ ਇਹ, ਸਾਥੋਂ ਜੀ ਅਫਸਰ ਝੁਕ ਗਿਆ, ਸਾਥੋਂ ਅਫਸਰ ਮੈਮੋਰੈਂਡਮ ਲੈ ਕੇ ਗਿਆ, ਸਾਥੋਂ ਅਫਸਰ ਆਹ ਹੋ ਗਿਆ। ਫਿਰ ਇਹ ਪਿੰਡਾਂ 'ਚ ਜਾ ਕੇ ਮੁਜ਼ਾਹਰੇ ਕਰਦੇ ਆ ਵੀ ਸਾਥੋਂ ਆਹ ਹੋ ਗਿਆ। ਇਹ ਇਹ ਬੇਤੁਕੀਆਂ ਗੱਲਾਂ ਨਾ, ਜੋ ਬੰਦਾ ਮਿੱਟੀ ਨਾਲ ਜੁੜਿਆ ਨਾ, ਜਿੰਨਾ ਬੰਦਾ ਉੱਚਾ ਹੋਈ ਜਾਂਦਾ ਉਨਾ ਉਹ 'ਚ ਨਿਮਰਤਾ ਆਈ ਜਾਂਦੀ ਹੈ। ਤੁਸੀਂ ਬੰਦੇ ਨੂੰ ਆਪਾਂ ਦੂਰੋਂ ਵੇਖਦੇ ਆਂ ਵੀ ਯਾਰ ਬੰਦਾ ਬਹੁਤ ਤਕੜਾ ਹੈ, ਬਹੁਤ ਤਕੜਾ। ਜਿਉਂ-ਜਿਉਂ ਬੰਦੇ ਦੇ ਨੇੜੇ ਆਈ ਜਾਂਦੇ ਆ, ਉਹਦੇ ਨਾਲ ਆਪਾਂ ਵਰਤਦੇ ਆਂ, ਫਿਰ ਫਿਰ ਆਪਾਂ ਕਹਿੰਦੇ ਯਾਰ ਬੰਦਾ ਹਲਕਾ ਹੈ। ਦਰਖਤ ਦੂਰੋਂ ਵੇਖਦੇ ਆਂ ਬਹੁਤ ਛੋਟਾ ਲੱਗਦਾ, ਜਿਉਂ-ਜਿਉਂ ਦਰਖਤ ਦੇ ਨੇੜੇ ਆਈ ਜਾਂਦੇ ਆ ਤਾਂ ਦਰਖਤ ਬਹੁਤ ਵੱਡਾ ਤੇ ਛਾਂ ਦਿੰਦਾ। ਇਸ ਕਰਕੇ ਜਿਹੜੀ ਤੇਰੀ ਸੋਚ ਹੈ ਨਾ, ਉਹਨੂੰ ਵੱਡੀ ਕਰ। ਜਿੰਨਾ ਚਿਰ ਇਹ ਸਮਾਂ ਬਰਬਾਦ ਕਰਦਾ ਹੈ, ਕਿਤਾਬਾਂ ਪੜ੍ਹਿਆ ਕਰ, ਜਿਸ ਨੂੰ ਵੀ ਮੰਨਦਾ ਕੋਈ ਰਿਲੀਜੀਅਸ ਕਿਤਾਬਾਂ ਪੜ੍ਹਿਆ ਕਰ, ਕੋਈ ਡਾਕਟਰ ਅੰਬੇਦਕਰ ਜੀ ਦਾ ਇਤਿਹਾਸ ਜੀਵਨੀ ਪੜ੍ਹਿਆ ਕਰ। ਜੇ ਜ਼ਿਆਦਾ ਛੇਤੀ ਨੌਲੇਜ ਲੈਣੀ ਹੈ, ਸਵੇਟ ਮਾਡਰਨ ਦੀਆਂ ਕਿਤਾਬਾਂ ਪੜ੍ਹਿਆ ਕਰ, ਪੋਸਟਲ ਮੈਂਟਲ ਐਟੀਟਿਊਡ, ਸਫਲਤਾ ਦੇ ਦਰਵਾਜ਼ੇ ਖੁਦ ਖੋਲ੍ਹੋ।
ਰਾਹਾਂ ਦੇ ਪੰਧੀ, ਮਤਲਬ ਇਹੋ ਜਿਹੀਆਂ ਚੀਜ਼ਾਂ ਨਾ ਜਿਹੜੀਆਂ ਤੂੰ ਪੜ੍ਹ ਪੜ੍ਹ ਕੇ ਸਟਾਰ ਲੀਡਰ ਬਣ। ਅਸੀਂ ਕਹਿੰਦੇ ਆ ਕਰ, ਮਾਨਸਾ ਦਾ ਵਿਕਾਸ ਕਰ, ਕੁਛ ਕਰ। ਐਵੇਂ ਕਿਸੇ ਦੀ ਦਾਤੀ ਗਵਾਚ ਗਈ, ਕਿਸੇ ਦੀ ਪੱਲੀ ਗਵਾਚ ਗਈ, ਕਿਸੇ ਦੀ ਨਾਲੀ ਦਾ ਰੌਲਾ, ਤੂੰ ਬਿਨਾਂ ਮਤਲਬ ਤੋਂ ਲੜਾਈ ਜਾਂਦਾ ਜਾ ਕੇ ਪਿੰਡਾਂ ਦੇ ਵਿੱਚ। ਉੱਥੇ ਜਿਹੜੇ ਪਿੰਡ 'ਚ ਜਾਂਦੇ ਆ ਘੱਟੋ ਘੱਟ ਪੱਚੀ ਸੌ ਵੋਟ ਹੈ ਔਰ ਉੱਥੋਂ ਦੀ ਆਬਾਦੀ ਹੈ ਪੰਦਰਾਂ ਵੀਹ ਹਜ਼ਾਰ ਦੀ, ਪੱਚੀ ਸੌ ਕਿੱਲਾ, ਤਿੰਨ ਹਜ਼ਾਰ ਕਿੱਲਾ ਉਹ ਇਲਾਕੇ ਦੇ ਉਸ ਪਿੰਡ ਦੀ ਜ਼ਮੀਨ ਹੈ। ਉੱਥੋਂ ਦੇ ਸਰਪੰਚ ਹੈ, ਨੰਬਰਦਾਰ ਹੈ, ਹੋਰ ਬੁੱਧੀਮਾਨ ਲੋਕ ਹੈ, ਪਿੰਡ ਦੇ ਗ੍ਰੰਥੀ ਸਾਹਿਬਾਨ ਹੈ, ਉੱਥੋਂ ਦੇ ਸਾਰਾ ਭਾਈਚਾਰਾ ਹੈ। ਉਹਨਾਂ ਨੂੰ ਪਤਾ ਨਹੀਂ ਵੀ ਇੱਥੇ ਕੀ ਹੋਈ ਜਾਂਦਾ। ਤੂੰ ਜਾ ਕੇ ਸਿਖਾਏਂਗਾ ਉਹਨਾਂ ਨੂੰ? ਤੂੰ ਦੱਸੇਂਗਾ ਵੀ ਆਹ ਐਕਟ ਲੱਗਦਾ, ਸੈਕਸ਼ਨ ਲੱਗਦੀ ਹੈ, ਧਾਰਾ ਲੱਗਦੀ ਹੈ? ਇਸ ਕਰਕੇ ਜਿਹੜੇ ਇਹ ਬੰਦੇ ਚੰਨ ਬੰਦੇ ਆ, ਇਹ ਦੋ ਤਿੰਨ, ਇਹ ਚੰਮਦੀਆਂ ਚਲਾਉਣਾ ਚਾਹੁੰਦੇ ਆ। ਉਹ ਭਾਈ ਨਾ ਅੱਜ ਚੱਲਣ ਤੇ ਨਾ ਕੱਲ੍ਹ ਚੱਲਣ, ਨਾ ਕੋਈ ਝੁਕੇ। ਹਾਂ, ਗਲਤੀ ਬੰਦੇ ਤੋਂ ਹੁੰਦੀ ਹੈ। ਜੇ ਮੈਂ ਕਿਤੇ ਗਲਤ ਬੋਲਿਆ ਮੈਨੂੰ ਦੱਸੋ, ਪਹਿਲਾਂ ਮੀਟਿੰਗ ਕਰੋ ਵੀ ਭਾਈ ਤੂੰ ਇਸ ਆਹ ਗੱਲ ਤੇ ਗਲਤ ਬੋਲਿਆ, ਤੇਰਾ ਕੋਈ ਰੌਲਾ ਹੋਰ ਹੈ, ਇਹ ਤੇ ਸੁਧਾਰ ਕਰ, ਆਪਣੀ ਬੋਲਬਾਣੀ ਨੂੰ ਸੁਧਾਰ ਕਰ, ਤੇ ਨਹੀਂ ਅਸੀਂ ਇਹ ਤੇ ਐਕਸ਼ਨ ਲਵਾਂਗੇ। ਪਤਾ ਨਹੀਂ ਸਤਾ ਨਹੀਂ, ਮਤਲਬ ਚੱਕ ਕੇ ਬਾਲ ਭਵਨ ਪਹੁੰਚੋ ਜੀ, ਫਲਾਣੇ ਥਾਂ ਪਹੁੰਚੋ ਜੀ, ਪਹੁੰਚ ਜੋ ਲਈ ਫਿਰ ਜਿੱਥੇ ਮਰਜ਼ੀ ਚਲਾ ਜਾ। ਪਰ ਆਹ ਗਰੀਬ ਬੰਦੇ ਦਾ ਹਾਰ, ਸੋਨੇ ਦਾ ਹਾਰ ਹਰਪ੍ਰੀਤ ਮਿਸਤਰੀ ਦਾ ਬੂਟਾ ਸਿੰਘ ਦੀ ਆਈਡੀ ਲਾ ਕੇ ਲਿਆ ਮੁਥੂਟ ਬੈਂਕ ਚੋਂ, ਤੇ ਉਹਦੇ ਗੇਟ ਦੇ ਪੈਸੇ ਦੇ ਕੇ ਆ ਪਹਿਲਾਂ ਤਾਂ। ਤੇਰੇ ਘਰੇ ਅੱਜ ਵੀ ਲੱਗਿਆ ਵਾ ਇਹ ਇਹ ਦੇ ਕੇ ਰਿਪੋਰਟ ਕਰੀ, ਫਿਰ ਇਹ ਤੋਂ ਬਾਅਦ ਲਾਈਵ ਹੋਈ ਨਹੀਂ, ਜਮ੍ਹਾਂ ਨਾ ਹੋਈ, ਮੈਮੋਰੈਂਡਮ ਦੇ, ਜੋ ਮਰਜ਼ੀ ਦੇ। ਇਸ ਕਰਕੇ ਮੈਂ ਬੇਨਤੀ ਕਰਦਾ ਸਾਡੇ ਸਮਾਜ ਨੂੰ ਕਿ ਉਹੋ ਜਿਹੇ ਬੰਦਿਆਂ ਨਾਲ ਯਾਰ ਯਾਰੀ ਨਾ ਰੱਖਿਆ ਕਰੋ, ਇਹੋ ਜਿਹੇ ਬੰਦਿਆਂ ਨੂੰ ਮੂੰਹ ਨਾ ਲਾਇਆ ਕਰੋ। ਕਰੈਕਟਰ, ਕੈਰੀਅਰ, ਕਿਰਦਾਰ, ਜਦੋਂ ਮੈਂ ਲੋਕਾਂ ਦੇ ਪੈਸੇ ਦੱਬੀ ਜਾਂਦਾ, ਮੈਂ ਨਹੀਂ ਦਿੰਦਾ, ਕੋਈ ਦੁਕਾਨਦਾਰ ਦੇ ਨਹੀਂ ਦਿੰਦਾ, ਬੈਂਕ ਦੇ ਨਹੀਂ ਦਿੰਦਾ, ਕਿਸੇ ਦੇ ਨਹੀਂ ਦਿੰਦਾ, ਤੇ ਡੰਡੇ 'ਚ ਝੰਡਾ ਪਾ ਕੇ ਮੈਂ ਕਹਿਣਾ ਵੀ ਆਹ ਕਰੋ, ਆਹ ਕਰੋ, ਆਹ ਕਰੋ, ਅਗਲੇ ਹੱਸਦੇ ਆ। ਇਹਦਾ ਮਤਲਬ ਜਾਂ ਤਾਂ ਬੇਸ਼ਰਮੀ ਹੈ, ਬੇਸ਼ਰਮੀ ਦੀ ਕੋਈ ਹੱਦ ਨਹੀਂ ਹੁੰਦੀ, ਫਿਰ ਉਹਦਾ ਤਾਂ ਕੋਈ ਹੱਲ ਨਹੀਂ ਨਾ। ਤੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਦੇ ਬੱਚਿਆਂ ਵਾਸਤੇ ਜੇ ਕੁਛ ਕਰਕੇ ਜਾਣਾ ਤੇ ਫਿਰ ਭਾਈ ਆਪਦਾ ਦੇਣਾ ਲੈਣਾ ਸੁਧਾਰੋ। ਠੀਕ ਹੈ, ਗਰੀਬੀ ਅਮੀਰੀ ਇਨਸਾਨ ਤੇ ਆਉਂਦੀ ਰਹਿੰਦੀ ਹੈ, ਉਤਰਾਅ ਚੜ੍ਹਾਅ ਆਉਂਦਾ ਰਹਿੰਦਾ, ਬਿਮਾਰੀ ਠਮਾਰੀ ਆਉਂਦੀ ਰਹਿੰਦੀ ਹੈ, ਹਾਲਾਤ ਮਾੜੇ ਹੋ ਜਾਂਦੇ ਹੁੰਦੇ ਹੁੰਦੇ ਹੈ। ਆ ਕਰੋਨਾ ਦੇ ਵਿੱਚ ਵੱਡੀਆਂ ਵੱਡੀਆਂ ਫੈਕਟਰੀਆਂ ਤਬਾਹ ਹੋ ਗਈਆਂ, ਪਰ ਸਮਾਂ ਪਾ ਕੇ ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਯਾਰ ਆਹ ਇੰਨੇ ਕੁ ਪੈਸੇ ਲੈ ਲਾ। ਹੁਣ ਉਹਨੂੰ ਤੂੰ ਕਹੇ ਹੁੰਦਾ ਵੀ ਆਹ ਲੋਹੇ ਲੋਹੇ ਦੇ ਪੈਸੇ ਲੈ ਲਾ, ਬਣਵਾਈ ਨਾ ਲੈ ਯਾਰ ਮੇਰਾ ਮਿੱਤਰ ਹੈ। ਬੈਂਕ ਵੀ ਛੱਡ ਦਿੰਦੀ ਵੀ ਵਿਆਜ ਛੱਡ ਦਿਓ ਜੀ, ਆਹ ਛੱਡ ਦਿੰਦੇ ਹੁੰਦੇ ਆ, ਓ ਟੀ ਐਸ 'ਚ ਭਰਾ ਲੈਂਦੇ ਆ ਉਹ। ਦੁੱਕੀ ਦੇਣੀ ਨਹੀਂ, ਬ੍ਰਾਂਡਡ ਕੱਪੜੇ ਪਾਉਣਾ, ਉਹ ਮਜ਼ਦੂਰ ਏਕਤਾ ਦਾ ਨਾਅਰਾ ਲਾਉਣਾ। ਮੈਂ ਤਾਂ ਕਦੇ ਦੇਖਿਆ ਨਹੀਂ ਤੈਨੂੰ ਵੀ ਕਸੀਆ ਚੱਕ ਕੇ ਕੰਮ ਕਰੀ ਜਾਂਦਾ, ਮੈਂ ਤਾਂ ਦੇਖਿਆ ਨਹੀਂ ਤੈਨੂੰ ਵੀ ਠੰਡ 'ਚ ਜਾ ਕੇ ਉੱਤੇ ਤੂੰ ਕਣਕ ਨੂੰ ਪਾਣੀ ਲਾਈ ਜਾਂਦਾ। ਹੋਕਾ ਦਿੰਦਾ ਮਜ਼ਦੂਰ ਭਾਈਚਾਰਾ ਇਕੱਠਾ ਹੋ ਜਾਓ, ਆਪਾਂ ਆਹ ਕਰਾਂਗੇ, ਆਪਾਂ ਉਹ ਕਰਾਂਗੇ, ਆਪਾਂ ਆਹ ਕਰਾਂਗੇ। ਮੈਂ ਇਹਨਾਂ ਨੂੰ ਕਹਿਣਾ ਜੋ ਸਾਡੇ ਸਮਾਜ ਦੇ ਸਾਰੇ ਵਰਗ ਦੇ ਲੋਕਾਂ ਨੂੰ ਵੀ ਇਹੋ ਜਿਹੇ ਬੰਦਿਆਂ ਦੇ ਮਗਰ ਨਾ ਲੱਗੋ। ਕਾਨੂੰਨ ਵੱਡਾ ਹੈ, ਕਾਨੂੰਨ ਮੁਤਾਬਕ ਤੁਸੀਂ ਆਪਦਾ ਕੰਮ ਕਰਾ ਸਕਦੇ ਹੋ। ਕਾਨੂੰਨ ਮੁਤਾਬਕ ਜਿੱਥੇ ਮਰਜ਼ੀ ਜਾਓ ਕੰਮ ਹੋਊਗਾ। ਆਪਾਂ ਕਿਸੇ ਵਿਸ਼ੇਸ਼ ਵਿਅਕਤੀ ਕੋਲੇ ਨਹੀਂ ਜਾਂਦੇ, ਜਦੋਂ ਦਫ਼ਤਰਾਂ 'ਚ ਜਾਂਦੇ ਹਾਂ ਆਪਾਂ ਉਸ ਕੁਰਸੀ ਕੋਲੇ ਜਾਂਦੇ ਹਾਂ, ਉਸ ਕੁਰਸੀ ਨੂੰ ਸਲੂਟ ਕਰਦੇ ਹਾਂ। ਜੇ ਆਪਾਂ ਮਾਣਯੋਗ ਅਦਾਲਤ 'ਚ ਜਾਂਦੇ ਹਾਂ, ਆਪਾਂ ਸਿਰ ਝੁਕਾਉਂਦੇ ਹਾਂ ਤਾਂ ਉਸ ਅਦਾਲਤ ਨੂੰ ਝੁਕਦਾ, ਨਾ ਕਿ ਉਸ ਵਿਸ਼ੇਸ਼ ਬੰਦੇ ਨੂੰ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਉਹ ਕਹਿੰਦੇ ਵੀ ਮੈਨੂੰ ਨਾ ਮੰਨੋ, ਜੋ ਬਾਣੀ ਧੁਰ ਕੀ ਆਈ ਹੈ ਉਹਨੂੰ ਮੰਨੋ। ਜੋ ਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਲਿਖੀ, ਆਪਾਂ ਬਾਣੀ ਨੂੰ ਮੰਨਦੇ ਹਾਂ। ਇਸ ਕਰਕੇ ਸੰਵਿਧਾਨ ਨੂੰ ਮੰਨੋ। ਜੋ ਤੁਹਾਡੇ ਕੰਮ ਹੈ ਦਫ਼ਤਰਾਂ ਦੇ ਵਿੱਚ ਹੋਣਗੇ, ਥੱਲੇ ਨਹੀਂ ਕਰਦਾ, ਐਸ ਐਚ ਓ ਨਹੀਂ ਕਰਦਾ, ਡੀ ਐਸ ਪੀ ਦੇ ਜਾੜੋ ਨਹੀਂ ਕਰਦਾ, ਐਸ ਪੀ ਦੇ ਜਾੜੋ, ਐਸ ਪੀ ਨਹੀਂ ਕਰਦਾ, ਐਸ ਐਸ ਪੀ ਦੇ ਜਾੜੋ, ਡੀ I ਜੀ ਬੈਠੇ, ਆਈ ਜੀ ਬੈਠੇ, ਕਰਦੇ ਆ, ਉਹ ਕਰਨਗੇ, ਕਰਨਗੇ ਕਿਉਂ ਨਹੀਂ? ਕੋਈ ਮਿਲਿਆਉਣ ਵਾਲੇ 'ਚ ਮਾੜੇ ਮੋਟੇ ਫਰਕ ਪੈ ਸਕਦਾ, ਜਿਹੜਾ ਮਿਲਿਆਉਂਦਾ ਅਫਸਰਾਂ ਨੂੰ ਕੋਈ ਹੋਰ ਹੋ ਸਕਦਾ, ਕਿਉਂਕਿ ਇਸ ਦੀ ਹਰ ਇੱਕ ਦੀ ਵਿਚਾਰਧਾਰਾ ਵੱਖਰੀ ਹੈ, ਸੋਚ ਵੱਖਰੀ ਹੈ, ਆਪਾਂ ਉਹਨੂੰ ਨਹੀਂ ਕਰ ਸਕਦੇ। ਪਰ ਮੈਂ ਕਪਤਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਇਹ ਤੋਂ ਜੀ ਆਹ ਸਾਡੀ ਇੱਕ ਹੱਥ ਬੰਨ੍ਹ ਕੇ ਬੇਨਤੀ ਐਸ ਐਸ ਪੀ ਸਾਹਿਬ ਵੀ ਆਹ ਗਰੀਬ ਬੰਦੇ ਦੇ ਉਹਦੇ ਵਿਚਾਰੇ ਮਿਸਤਰੀ ਦੇ ਪੈਸੇ ਹਾਰ ਸੋਨੇ ਦਾ ਤੇ ਇਹ ਤੋਂ ਭਗਵੰਤ ਸਮਾਉਂ ਤੋਂ ਆਹ ਗੇਟ ਦੇ ਪੈਸੇ ਜਿਹੜੇ ਉਹ ਦਵਾ ਦੀ, ਤੁਹਾਨੂੰ ਸੀਸਾਂ ਦੇਊਗਾ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।